ਅੱਜ ਦੀ ਕੰਪਲੇਂਟ, ਆਪਾਂ ਪਹੁੰਚੇ ਸੀਗੇ ਪੱਟੀ ਸ਼ਹਿਰ। ਸਵੇਰ ਦੇ ਆਪਾਂ ਗਏ ਹੋਏ ਆ, ਤਕਰੀਬਨ ਪੌਣੇ ਦੋ ਹੋ ਗਏ ਆ ਤੇ ਲਗਭਗ ਅੱਧਾ ਦਿਨ ਆਪਣਾ ਨਿਕਲ ਚੁੱਕਾ ਹੈ, ਤੇ ਜਿਹੜੇ ਕੰਮ ਗਏ ਸੀ ਉਹ ਆਪਣਾ ਕੰਮ ਕੰਪਲੀਟ ਵੀ ਨਹੀਂ ਹੋਇਆ। ਰੀਜਨ ਉਹਦੇ 'ਚ ਕੀ ਬਣਿਆ? ਜਿਸ ਘਰ ਆਪਾਂ Ac ਲਾਉਣ ਗਏ ਸੀਗੇ ਤੇ ਕੰਪਨੀ ਵੋਲਟਾਸ ਟਾਟਾ ਦਾ Ac ਸੀ, ਤੇ ਕਿਸੇ ਕੋਲੋਂ ਉਹਨਾਂ ਨੇ ਲਿਆ Ac ਦੋ ਟਨ ਦਾ ਕਹਿ ਕੇ। ਬਾਕੀ ਕਈ ਵੀਰ ਕਮੈਂਟ ਕਰਨਗੇ, ਉਹ ਸੋਚਣੀ ਆਪੋ ਆਪਣੀ ਹੁੰਦੀ ਏ। ਉਹਦੇ ਵਿੱਚ Ac ਉਹਨਾਂ ਨੇ ਦੋ ਟਨ ਦਾ ਕਹਿ ਕੇ ਲਿਆ, ਜਿਹੜਾ ਇਨਡੋਰ ਏ ਉਹ ਡੇਢ ਟਨ ਦਾ ਤੇ ਆਊਟਡੋਰ ਦੋ ਟਨ ਦਾ। ਮੈਂ ਆ ਸੀਰੀਅਲ ਨੰਬਰ, ਮਾਡਲ ਨੰਬਰ ਵੀ ਮੈਂਸ਼ਨ ਕਰ ਦਿੰਦਾ, ਕਿਉਂਕਿ ਅਗਲਾ ਜੇ ਇੱਜ਼ਤ ਮਾਨ ਨਾਲ ਇੰਨੀ ਦੂਰ ਬੁਲਾਉਂਦਾ ਨਾ, ਹਰ ਜਗ੍ਹਾ ਗੱਲ ਪੈਸੇ ਦੀ ਨਹੀਂ ਹੁੰਦੀ ਬਾਈ ਜੀ। ਆਪਣਾ ਉੱਥੇ ਜ਼ਮੀਰ ਨਹੀਂ ਮੰਨਿਆ, ਮੈਂ ਬਾਈ ਨੂੰ ਕਹਿ ਦਿੱਤਾ, ਵੀਰੇ ਇਹ ਦੋ ਟਨ ਦਾ ਆਊਟਡੋਰ ਤੁਹਾਡਾ, ਡੇਢ ਟਨ ਦਾ ਇਨਡੋਰ ਦਾ। ਜੇ ਮੈਂ ਚਾਹੁੰਦਾ ਤੇ ਮੈਂ ਫਿੱਟ ਕਰ ਆਉਂਦਾ, ਅੱਜ ਨਹੀਂ ਤੇ ਕੱਲ ਕਿਸੇ ਨਾ ਕਿਸੇ ਦਿਨ ਇਹ ਚੀਜ਼ ਬਾਹਰ ਆ ਜਾਣੀ ਸੀ। ਤੇ ਆਪਣਾ ਮਨ ਉਸ ਚੀਜ਼ ਨੂੰ ਹਾਮੀ ਨਹੀਂ ਭਰਦਾਗਾ। ਜਿਹੜਾ ਜੈਨੂਅਨ ਕੰਮ ਉਹੀ ਆਪਾਂ ਕਰਾਂਗੇ, ਨਾ ਹੀ ਕਦੀ ਡੁਪਲੀਕੇਟ ਕਰਾਂਗੇ। ਉਸ ਤੋਂ ਬਾਅਦ 'ਚ ਉਸ ਡੀਲਰ ਨੂੰ ਉਹ ਵੀਰ ਨੇ ਫੋਨ ਲਾਇਆ ਤੇ ਡੀਲਰ ਅਗਾਂਹ ਦੀ ਅਗਾਂਹ ਨੰਬਰ ਦਿੰਦਾ ਦਿੰਦਾ ਕਿਸੇ ਹੋਰ ਗਾਂਹ ਦੇ ਦਿੰਦਾ ਵੀ ਕੰਪਨੀ ਦਾ ਕੋਈ ਸ਼ਾਇਦ ਸੀਨੀਅਰ ਸੀ ਜਾਂ ਕੁਝ ਵੀ ਸੀਗਾ, ਤੇ ਉਹ ਮੇਰੇ ਨਾਲ ਗੱਲ ਕਰਦਾ। ਮੈਂ ਕਿਹਾ ਬਾਈ ਇਨਡੋਰ ਡੇਢ ਟਨ ਦਾ, ਆਊਟਡੋਰ ਦੋ ਟਨ ਦਾ। ਕਹਿੰਦਾ ਨਹੀਂ, ਇਹ ਕੰਪਨੀ ਦਾ ਹੁੰਦਾ ਵੀ ਕੰਪਨੀ ਦੀ ਮੈਚਿੰਗ ਹੁੰਦੀ ਹੈ ਜੀ, ਇਦਾਂ ਹੁੰਦੀ। ਮੈਨੂੰ ਮਤਲਬ ਬੰਦੇ ਨੂੰ ਆਪਣੇ ਆਪ ਦੀਆਂ ਪੱਟੀਆਂ ਪੜਾਉਣ ਦੀ ਕੋਸ਼ਿਸ਼ ਕੀਤੀ। ਮੈਂ ਕਿਹਾ ਵੀਰੇ ਮੈਂ ਤੇਰੇ ਨਾਲ ਬਹਿਸ ਨਹੀਂ ਕਰਦਾ ਹੈਗਾ, ਤੁਹਾਨੂੰ ਜਿਵੇਂ ਲੱਗਦਾ ਹੈਗਾ ਤੁਸੀਂ ਇਹਨਾਂ ਨਾਲ ਡੀਲ ਕਰ ਲਓ, ਪਰ ਆਪਣਾ ਮਨ ਨਹੀਂ ਮੰਨਿਆ ਹੈਗਾ। ਬਾਕੀ ਵੀਰੇ ਜਿਹੜੇ ਵੀਰ Ac ਲਵਾਉਣਾ ਚਾਹੁੰਦੇ ਨਾ, ਅੱਜ ਕੱਲ ਬਹੁਤ ਜ਼ਿਆਦਾ ਫਰਾਡ ਹੁੰਦਾ ਪਿਆ ਏਸੀਆਂ ਦੇ ਵਿੱਚ, ਹਰ ਇੱਕ ਚੀਜ਼ ਦੇ ਵਿੱਚ ਹੈਗਾ। Ac ਲਾਈਨ ਦੇ ਵਿੱਚ ਵੀ ਬਹੁਤ ਜ਼ਿਆਦਾ ਫਰਾਡ ਹੋ ਗਿਆ। ਮੈਂ ਤੁਹਾਨੂੰ ਇਸ ਚੀਜ਼ ਦੀ ਉਦਾਹਰਨ ਵੀ ਦੇ ਰਿਹਾ ਆ। ਤੁਸੀਂ ਸੀਰੀਅਲ ਨੰਬਰ, ਮਾਡਲ ਨੰਬਰ ਵੇਖ ਲਓ। ਦੋ ਟਨ ਦੇ ਅਗਲੇ ਨੇ ਪੈਸੇ ਦਿੱਤੇ ਤੇ ਡੇਢ ਟਨ ਉਹਨੂੰ ਇਨਡੋਰ ਦਿੱਤਾ ਜਾ ਰਿਹਾ ਹੈਗਾ। ਲੌਬੀ ਉਹਦੀ ਵੱਡੀ, ਕੱਲ ਨੂੰ ਕੂਲਿੰਗ ਨਾ ਕਰਦਾ ਤੇ ਮੈਨੂੰ ਫੜਦਾ। ਜੇ ਅਗਲੇ ਨੇ ਮਾਨਤਾਨ ਕਰਕੇ ਮੈਨੂੰ ਬੁਲਾਇਆ ਤੇ ਮੈਂ ਉਹ ਚੀਜ਼ ਦਾ ਕਦੀ ਵੀ ਗੁਨਾਹਗਾਰ ਨਹੀਂ ਬਣੂੰਗਾ। ਰਹੀ ਗੱਲ ਇਹ, ਅੱਜ ਕੱਲ ਫੇਸਬੁੱਕ ਤੇ, YouTube, Facebook, Instagram ਤੇ ਬਹੁਤ ਸਾਰੀਆਂ ਐਡਾਂ ਆਉਂਦੀਆਂ ਨੇ। ਸਮਝਣਾ ਨਾ ਸਮਝਣਾ ਉਹ ਤੁਹਾਡਾ ਮਨ ਹੈ। ਇੱਕ ਵੀਰ ਦੀ ਮੈਂ ਕੱਲ ਐਡ ਵੇਖ ਰਿਹਾ ਸੀਗਾ, ਕਹਿੰਦਾ ਵੀ ਉਹ ਜਨਰਲ Ac ਤਕਰੀਬਨ ਤੀਹ ਅਠੱਤੀ ਹਜ਼ਾਰ ਦੇ ਵਿੱਚ ਉਹ ਦੇ ਰਿਹਾ ਹੈਗਾ। ਉਹ ਜਨਰਲ ਵਾਲੇ Ac ਜਿਹੜੇ ਵੀਰੇ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਦੇ Ac ਹੈ, ਤੁਹਾਨੂੰ ਤੀਹ ਹਜ਼ਾਰ ਦੇ ਵਿੱਚ ਕੌਣ ਦੇ ਲੇਗਾ? ਇਹ ਕੇਸ ਵੀ ਮੇਰੇ ਨਾਲ ਹੋਇਆ ਪਿਛਲੀ ਵਾਰੀ, ਕਿਸੇ ਵੀਰ ਨੇ Ac ਲਵਾ ਲਿਆ ਉਨੱਤੀ ਹਜ਼ਾਰ ਰੁਪਏ ਦੇ ਵਿੱਚ, ਤੇ ਉਸ ਤੋਂ ਬਾਅਦ ਜਦੋਂ ਉਹਦੇ 'ਚ ਪ੍ਰੋਬਲਮ ਆਈ, ਪਹਿਲੀਆਂ ਬੜੀਆਂ ਉਹਨੇ ਗਰੰਟੀਆਂ ਦਿੱਤੀਆਂ ਵੀ ਇਹ ਸਾਡੀ ਆਨਲਾਈਨ ਸਰਵਿਸ ਹੈ। ਉਹ ਵਿਚਾਰਾ ਫੋਨ ਲਾ ਲਾ ਕੇ ਹਾਰ ਗਿਆ, ਮਹੀਨਾ ਵੀਹ ਦਿਨ ਫੋਨ ਲਾਉਂਦਾ ਰਿਹਾ, ਉਹ ਨਹੀਂ ਕੋਈ ਪਹੁੰਚਿਆ। ਉਸ ਤੋਂ ਬਾਅਦ 'ਚ ਆਪਾਂ ਚੈੱਕ ਕੀਤਾ ਜਾ ਕੇ, Ac ਦੇ ਉੱਪਰ ਸਿਰਫ ਉਹ ਜਨਰਲ ਲਿਖਿਆ ਹੋਇਆ ਸੀ, ਉਹਦੀ ਕਿਸੇ ਵੀ ਕੈਟਾਲੋਗ, ਕਿਤੇ ਵੀ ਸੀਰੀਅਲ ਨੰਬਰ ਦੇ ਉੱਪਰ ਉਹ ਜਨਰਲ ਦਾ ਕੋਈ ਵੀ ਜ਼ਿਕਰ ਨਹੀਂ ਸੀਗਾ।
ਅੱਜ ਕੱਲ੍ਹ ਕੀ ਹੁੰਦਾ, ਦਿੱਲੀ ਦੇ ਵਿੱਚੋਂ ਜਾਂ ਹੋਰ ਕਈ ਜਗ੍ਹਾ ਦੇ ਅਸੈਂਬਲ ਕੀਤੇ ਜਾਂਦੇ ਆ, ਜਿਨ੍ਹਾਂ ਦੇ ਉੱਪਰ ਤੁਸੀਂ ਆਪਣੇ ਨਾਂ ਦਾ ਵੀ ਲੋਗੋ ਲਗਵਾ ਸਕਦੇ ਜੇ, ਤੇ ਵੱਡੀਆਂ ਵੱਡੀਆਂ ਕੰਪਨੀਆਂ ਦਾ ਬ੍ਰਾਂਡ ਜਿਹੜਾ ਵਰਤ ਕੇ ਕਸਟਮਰ ਦੇ ਨਾਲ ਧੋਖਾ ਕੀਤਾ ਜਾ ਰਿਹਾ। ਬਾਈ ਮੇਰੇ, ਇਸ ਚੀਜ਼ ਤੋਂ ਸਮਝਦਾਰ ਤੁਹਾਨੂੰ ਹੋਣਾ ਚਾਹੀਦਾ ਹੈਗਾ। ਜੇ ਤੁਸੀਂ ਚੀਜ਼ ਲੈਣਾ ਚਾਹੁੰਦੇ ਹੋ, Ac ਲੈਂਦੇ ਹੋ, ਫਰਿੱਜ ਲੈਂਦੇ ਹੋ, ਵਾਸ਼ਿੰਗ ਮਸ਼ੀਨ ਲੈਂਦੇ ਹੋ, ਜਿਹੜਾ ਡੀਲਰ ਤੁਹਾਨੂੰ ਮੰਨ ਲਓ ਚਾਲੀ ਹਜ਼ਾਰ ਪੰਜਾਹ ਹਜ਼ਾਰ ਦਾ Ac ਏ, ਜੇ ਉਹ ਆਪਣਾ ਜੇ ਉਹਦੇ ਕੋਲ ਦੋ ਹਜ਼ਾਰ ਪੰਦਰਾਂ ਸੌ ਰੁਪਈਆ ਉਹਦੇ ਵਿੱਚ ਨਹੀਂ ਕਮਾਈ ਕਰੇਗਾ ਤੇ ਡੀਲਰ ਕਿੱਥੇ ਜਾਏਗਾ? ਤੁਸੀਂ ਚੀਜ਼ ਵੇਖਦੇ ਹੋ ਸਸਤੀ, ਸਸਤੇ ਵਾਲੇ ਬੰਨੇ ਭੱਜਣ ਵਾਸਤੇ ਤੁਸੀਂ YouTube, Facebook, Instagram ਦਾ ਸਹਾਰਾ ਲੈਂਦੇ ਹੋ। ਉੱਥੇ ਤੁਸੀਂ ਐਡਾਂ ਵੇਖਦੇ ਹੋ, ਵੱਖ-ਵੱਖ ਐਡਾਂ, ਕੋਈ ਕਹਿੰਦਾ ਇਸ ਫਲਾਣੀ ਕੰਪਨੀ ਦਾ ਮੈਂ ਇੰਨੇ ਦਾ Ac ਦੇ ਦਿੰਦਾ। ਜਿਹੜਾ ਜੈਨੂਅਨ ਬੰਦਾ ਹੈ ਨਾ, ਉਹ ਇੰਨੇ ਕਦੀ ਵੀ ਚੀਜ਼ ਸਸਤੀ ਨਹੀਂ ਦੇਵੇਗਾ ਤੇ ਕਦੀ ਵੀ ਤੁਹਾਡੇ ਨਾਲ ਫਰਾਡ ਨਹੀਂ ਕਰੇਗਾ। ਇੱਕ ਗੱਲ ਹਮੇਸ਼ਾ ਯਾਦ ਰੱਖੋ, ਜੇ ਕੋਈ ਚੀਜ਼ ਲੈਣੀ ਹੈ ਤੁਸੀਂ ਆਪਣੇ ਲੋਕਲ ਡੀਲਰ ਸ਼ਹਿਰ ਦਾ ਜਾਂ ਕਸਬੇ ਦਾ, ਉਹਦੇ ਕੋਲੋਂ ਚੀਜ਼ ਲਓ। ਨਾਲੇ ਤਾਂ ਯਾਰ ਕੋਈ ਚੀਜ਼ ਲੈਂਦੇ ਹੋ ਤੇ ਕੋਈ ਦਿੱਕਤ ਆ ਜਾਵੇ ਤੇ ਅਗਲੇ ਨੂੰ ਕਹਿ ਕੇ ਤੁਸੀਂ ਕਰਵਾ ਸਕਦੇ ਜੇ। ਤੁਸੀਂ ਸੌ ਕਿਲੋਮੀਟਰ ਦੋ ਸੌ ਕਿਲੋਮੀਟਰ ਤੋਂ Ac ਲੈ ਆਉਂਦੇ, ਫਰਿੱਜ ਲੈ ਆਉਂਦੇ ਹੋ ਤੇ ਅਗਲਾ ਨਾ ਤਾਂ ਤੁਹਾਡੀ ਫੋਨ ਤੇ ਗੱਲ ਸੁਣਦਾ, ਉਸ ਤੋਂ ਬਾਅਦ ਵਿੱਚ ਨਾ ਕੋਈ ਤੁਹਾਡਾ ਮਸਲਾ ਹੱਲ ਹੁੰਦਾ। ਚੀਜ਼ ਮੇਰੇ ਵੀਰੇ ਲੈਣੀ ਹੋ ਨਾ ਤੇ ਆਪਦੇ ਸ਼ਹਿਰ ਦੇ ਜਿਹੜੇ ਲੋਕਲ ਡੀਲਰ ਹੈ ਨਾ, ਉਹਨਾਂ ਕੋਲੋਂ ਚੀਜ਼ ਲਵੋ। ਨਾਲੇ ਤੁਹਾਡੀ ਜਾਣ ਪਛਾਣ ਹੁੰਦੀ ਆ, ਕੋਈ ਸ਼ਰਮ ਹਯਾ ਵੀ ਅਗਲੇ ਨੂੰ ਹੁੰਦੀ ਹੈ, ਮੂੰਹ ਮੱਥੇ ਵੀ ਲੱਗਦਾ, ਕੋਈ ਸੌ ਵਾਕ ਵੀ ਹੁੰਦੀ ਹੈਗੀ ਆ। ਏਡੀ ਏਡੀ ਦੂਰ ਜਾ ਕੇ ਤੁਸੀਂ ਆਪਦੇ ਲਾਲਚ ਦੀ ਖਾਤਰ ਏਡੀ ਦੂਰ ਜਾਂਦੇ ਹੋ, ਮੈਂ ਨਹੀਂ ਇਸ ਚੀਜ਼ ਨੂੰ ਸਮਝਦਾਰੀ ਮੰਨਦਾ ਹੈਗਾ। ਮਿਹਨਤ ਦਾ ਜਿਹੜਾ ਮਿਹਨਤ ਦਾ ਪੈਸਾ ਕਮਾਉਣਾ ਨਾ ਬੜਾ ਔਖਾ ਹੈ। ਅੱਜ ਕੱਲ੍ਹ ਜੇ ਕੋਈ ਗਰੀਬ ਵੀ ਵਿਚਾਰਾ ਕੋਈ Ac ਆਪਦੇ ਘਰੇ ਲਵਾ ਲੈਂਦਾ ਨਾ, ਸਾਨੂੰ ਬੜੀ ਜ਼ਿਆਦਾ ਖੁਸ਼ੀ ਹੁੰਦੀ ਹੈ। ਪਰ ਜੈਨੂਅਨ ਬੰਦੇ ਕੋਲੋਂ ਚੀਜ਼ਾਂ ਲਿਆ ਕਰੋ, ਜੈਨੂਅਨ ਰੇਟ ਤੇ ਤੁਹਾਨੂੰ ਚੀਜ਼ਾਂ ਮਿਲਣਗੀਆਂ। ਕੋਈ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਵਾਲੇ ਪਿੱਛੇ ਜਾ ਕੇ ਤੁਸੀਂ ਇੰਨੀ ਦੂਰ ਚੀਜ਼ ਨਾ ਲਵੋ। ਪਰ ਜੇ ਤੁਸੀਂ ਅੱਜ ਦੀ ਡੇਟ ਦੇ ਵਿੱਚ ਚੀਜ਼ ਲੈਣੀ ਹੈ ਤੇ ਪੂਰਾ ਆਪਦਾ ਛਾਣਬੀਣ ਕਰਕੇ ਲਵੋ ਤੇ ਲੋਕਲ ਡੀਲਰ ਦੇ ਕੋਲੋਂ ਲਵੋ। ਤੇ ਬਾਕੀ ਜਿਹੜੇ ਡੀਲਰ ਇੱਦਾਂ ਦੀਆਂ ਬਹੁਤ ਜ਼ਿਆਦੀਆਂ, ਜਿਹੜਾ ਹੁਣ ਉਸ ਬੰਦੇ ਨੇ Ac ਦਿੱਤਾ ਹੈਗਾ, ਜੇ ਤਾਂ ਉਹਨੇ ਭੁਲੇਖੇ ਨਾਲ ਦੇ ਦਿੱਤਾ ਤੇ ਚਲੋ ਕੋਈ ਗੱਲ ਨਹੀਂ, ਉਹ ਅਗਲਾ ਚੇਂਜ ਕਰ ਦੇਗਾ। ਜੇਕਰ ਉਹ ਕਿਸੇ ਨਾਲ ਫਰਾਡ ਕਰਕੇ ਇੱਦਾਂ ਦਾ ਕੰਮ ਕਰ ਰਿਹਾ ਹੈਗਾ, ਅੱਜ ਨਹੀਂ ਕੱਲ੍ਹ ਨਹੀਂ, ਹੋਰ ਦੋ ਚਾਰ ਸਾਲ ਦੇ ਵਿੱਚ ਉਹਨੂੰ ਉਸ ਦੇ ਦਿਨ ਭੁਗਤਣੇ ਹੀ ਪੈਣਗੇ, ਇੱਕ ਦਿਨ ਉਹਨੂੰ ਉਸ ਚੀਜ਼ ਦਾ ਨੁਕਸਾਨ ਝੱਲਣਾ ਹੀ ਪਵੇਗਾ। ਔਰ ਰਹੀ ਗੱਲ ਜਿਹੜਾ ਕੰਮ ਜੈਨੂਅਨ ਹੈ ਨਾ, ਉਹਦੇ ਵਿੱਚ ਸਕੂਨ ਬਹੁਤ ਹੈਗਾ, ਇੱਜ਼ਤ ਵੀ ਬਹੁਤ ਹੈ, ਇਮਾਨਦਾਰੀ ਦੇ ਵਿੱਚ ਜਿਹੜੀ ਰਾਤ ਨੂੰ ਨੀਂਦ ਵੀ ਬੜੀ ਵਧੀਆ ਆਉਂਦੀ ਹੈ। ਤੇ ਤੁਸੀਂ ਇਹੋ ਜਿਹੇ ਗਲਤ ਕੰਮ ਜਿਹੜੇ ਕਰਦੇ ਹੋ, ਉਹ ਭਰਾ ਮੇਰੇ ਐਵੇਂ ਦਾ ਨਾ ਕਰਿਆ ਕਰੋ। ਕਿਸੇ ਦਾ ਗਰੀਬ ਧੀ ਪੁੱਤ ਨੇ ਬੜੇ ਔਖੇ ਹੋ ਕੇ, ਕਿਸੇ ਨੇ ਦਿਹਾੜੀ ਕੀਤੀ ਹੁੰਦੀ ਹੈ, ਕਿਸੇ ਨੇ ਕਿਤੇ ਰਾਤਾਂ ਜਾਗੀਆਂ ਹੁੰਦੀਆਂ ਨੇ, ਇੱਦਾਂ ਕਰਕੇ ਕੋਈ ਅਗਲਾ ਚੀਜ਼ ਲੈਂਦਾ ਹੈਗਾ ਤੇ ਤੁਸੀਂ ਉਹਦੇ ਨਾਲ ਧੋਖਾ ਕਰਦੇ ਹੋ। ਉਹ ਯਾਰ ਉਹਦਾ ਤੁਹਾਨੂੰ ਲੇਖਾ ਦੇਣਾ ਪੈਣਾ ਮੇਰੇ ਵੀਰ। ਕੋਈ ਵੀ ਕੰਮ ਇਹਨਾਂ ਤੇ ਜੈਨੂਅਨ ਕੰਮ ਕਰੋ। ਤੇ ਅੱਗੇ ਤੋਂ ਮੇਰਾ ਵੀਰ ਇਸ ਚੀਜ਼ ਦਾ, ਹੁਣ ਉਹ ਜਿਹੜਾ Ac ਲੱਗਿਆ, ਮੰਨ ਲਓ ਮੈਂ ਉਹ Ac ਲਗਾ ਦਿੰਦਾ, ਜੇ ਭੁਲੇਖੇ ਨਾਲ ਵੀ ਆਇਆ ਤੇ ਚਲੋ ਮੈਂ ਲਗਾ ਵੀ ਦਿੰਦਾ, ਉਹਦੇ ਵਿੱਚ ਡੀਲਰ ਦਾ ਕਸਟਮਰ ਦਾ ਨੁਕਸਾਨ ਹੋਣਾ ਸੀ, ਡੀਲਰ ਦਾ ਵੀ ਨੁਕਸਾਨ ਹੈ। ਹੁਣ ਇੱਕ ਮਿਚ ਮਿਸ ਮੈਚ Ac ਆ, ਮੰਨ ਲਓ ਦੋ ਟਨ ਦਾ, ਤੁਸੀਂ ਉੱਧਰੋਂ ਉਹਨੂੰ ਉਲਟਾ ਪੁਲਟਾ ਕਰ ਲਿਆ, ਇੱਕ Ac ਉੱਧਰ ਨੁਕਸਾਨ ਹੋ ਗਿਆ, ਦੂਜਾ Ac ਜਿੱਥੇ ਉਹ ਦੂਜਾ ਤੁਸੀਂ ਮਾਡਲ ਦਓਗੇ ਉੱਥੇ ਵੀ ਨੁਕਸਾਨ ਹੈ। ਡਬਲ ਨੁਕਸਾਨ ਡੀਲਰ ਦਾ ਵੀ ਹੈਗਾ, ਕਸਟਮਰ ਦਾ ਤਾਂ ਹੋਣਾ ਹੀ ਹੋਣਾ।
ਸੋ ਮੇਰੇ ਵੀਰ, ਜੇਕਰ ਇਹ ਤੁਹਾਨੂੰ ਜਾਣਕਾਰੀ ਚੰਗੀ ਲੱਗੀ, ਇਹਨੂੰ ਸਾਂਝਾ ਕਰਿਓ ਤੇ ਆਪਦੇ ਵੀਰ ਮਤਲਬ ਆਪਦੇ ਲੋਕਲ ਡੀਲਰਾਂ ਕੋਲੋਂ ਚੀਜ਼ ਲਵੋ ਤੇ ਆਪਦੀ ਜਾਣਕਾਰੀ ਜਿਹੜੀ ਹੈ ਉਹਦੇ 'ਚ ਇਜ਼ਾਫਾ ਕਰੋ, ਸਸਤੇ ਵਾਲੇ ਬੰਨੇ ਨਾ ਭੱਜੋ। ਸਤਿ ਸ਼੍ਰੀ ਅਕਾਲ ਜੀ।
ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।